ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੇਰਾ ਨਾਮ ਪਵਨ ਆ। ਮੈਂ ਆਪਣੇ ਮਾਂ-ਪਿਓ ਦਾ ਇਕੱਲਾ ਪੁੱਤ ਸੀ। ਨਾ ਤਾਂ ਕੋਈ ਭੈਣ ਸੀ ਤੇ ਨਾ ਹੀ ਕੋਈ ਮੇਰਾ ਭਰਾ ਸੀ। ਮੇਰੇ ਮਾਂ-ਪਿਓ ਮੇਰਾ ਬੜਾ ਤੇਹ ਕਰਦੇ ਹੁੰਦੇ ਸੀ। ਮੈਂ ਵੀ ਉਹਨਾਂ ਬਿਨਾਂ ਨਹੀਂ ਰਹਿੰਦਾ ਸੀ। ਮੈਂ ਤਾਂ ਆਪਣੀ ਰਿਸ਼ਤੇਦਾਰੀ ਵਿੱਚ ਵੀ ਇਕੱਲਾ ਨਹੀਂ ਸੀ ਜਾਂਦਾ ਹੁੰਦਾ, ਆਪਣੀ ਮੰਮੀ ਜਾਂ ਡੈਡੀ ਦੇ ਨਾਲ ਹੀ ਜਾਂਦਾ ਹੁੰਦਾ ਸੀ। ਮੇਰੀ ਜ਼ਿੰਦਗੀ ਬਹੁਤ ਵਧੀਆ ਸੀ ਤੇ ਮੈਂ ਐਸ਼ ਕਰਦਾ ਸੀ। ਘਰੋਂ ਵੀ ਅਸੀਂ ਕਾਫੀ ਅਮੀਰ ਸੀ, ਆਪਣੀਆਂ ਗੱਡੀਆਂ, ਕਾਰਾਂ, ਮੋਟਰਸਾਈਕਲ ਸੀ, ਖੁੱਲ੍ਹੀ ਜ਼ਮੀਨ ਸੀ। ਬੜੀ ਐਸ਼ ਦੇ ਨਾਲ ਮੈਂ ਜ਼ਿੰਦਗੀ ਗੁਜ਼ਾਰਦਾ ਸੀ। ਮੇਰੀ ਮੰਮੀ ਕਹਿੰਦੀ ਸੀ ਕਿ ਮੈਂ ਆਪਣੇ ਪੁੱਤ ਲਈ ਚੰਨ ਵਰਗੀ ਨੂੰਹ ਲੈ ਕੇ ਆਉਣੀ ਆ। ਮੈਂ ਹੈ ਵੀ ਬਹੁਤ ਸੋਹਣਾ ਸੀ ਤੇ ਜਵਾਨ ਸੀ। ਸਕੂਲ ਟਾਈਮ ਮੇਰੇ ਤੇ ਬਹੁਤ ਕੁੜੀਆਂ ਮਰਦੀਆਂ ਸੀ, ਪਰ ਮੈਂ ਕਿਸੇ ਨਾਲ ਕੋਈ ਗੱਲਬਾਤ ਨਹੀਂ ਸੀ ਕੀਤੀ। ਕਲਾਸ ਵਿੱਚ ਬਹੁਤ ਸੋਹਣੀਆਂ ਸੋਹਣੀਆਂ ਕੁੜੀਆਂ ਸੀ, ਪਰ ਪਤਾ ਨਹੀਂ ਕਿਉਂ ਮੈਂ ਕਿਸੇ ਨੂੰ ਪ੍ਰਪੋਜ਼ ਹੀ ਨਹੀਂ ਕੀਤਾ ਸੀ। ਜਦੋਂ ਮੈਂ ਘਰ ਹੁੰਦਾ ਤਾਂ ਮੇਰੀ ਮੰਮੀ ਕਹਿ ਦਿੰਦੀ ਸੀ ਕਿ ਪਵਨ, ਹੁਣ ਤੂੰ ਵਿਆਹ ਕਰਵਾ ਲੈ, ਤੇਰੀ ਵਿਆਹ ਦੀ ਉਮਰ ਹੋ ਗਈ ਆ, ਤੇਰੇ ਲਈ ਕੋਈ ਵਧੀਆ ਰਿਸ਼ਤਾ ਲੱਭ ਲਵਾਂ। ਮੈਂ ਕਹਿ ਦਿੰਦਾ ਸੀ ਕਿ ਮੰਮੀ, ਹਜੇ ਰੁਕ ਜਾ, ਮਸਾਂ ਮੈਂ ਚੌਵੀ ਕੁ ਸਾਲ ਦਾ ਹੋਇਆ, ਮੈਂ ਹਜੇ ਦੋ ਸਾਲ ਰੁਕ ਕੇ ਵਿਆਹ ਕਰਵਾਉਂਗਾ। ਮੰਮੀ ਕਹਿ ਦਿੰਦੀ ਸੀ ਕਿ ਹਜੇ ਤੂੰ ਚੌਵੀ ਸਾਲ ਦਾ ਛੋਟਾ ਹੀ ਲੱਗਦਾ, ਤੇਰੀ ਉਮਰ ਵਿਆਹ ਦੀ ਹੋ ਗਈ ਆ, ਹੁਣ ਤੂੰ ਵਿਆਹ ਕਰਵਾਵੇਂਗਾ ਤਾਂ ਸਹੀ ਰਹੂਗਾ, ਤੈਨੂੰ ਕੁੜੀ ਵੀ ਜਵਾਨ ਹੀ ਮਿਲੂਗੀ ਤੇ ਤੇਰੇ ਨਾਲੇ ਹਾਣ ਦੀ। ਮੈਂ ਕਿਹਾ ਸੀ ਕਿ ਨਹੀਂ ਮੰਮੀ, ਹਜੇ ਰੁਕ ਜਾ। ਏਦਾਂ ਦੀਆਂ ਗੱਲਾਂ ਕਰਦੇ ਕਰਦੇ ਮੇਰੀ ਭੂਆ ਦਾ ਫੋਨ ਆ ਗਿਆ। ਮੰਮੀ ਦੇ ਨਾਲ ਗੱਲ ਕਰਦੀ ਸੀ ਕਿਉਂਕਿ ਭੂਆ ਦੇ ਮੁੰਡੇ ਦਾ ਐਕਸੀਡੈਂਟ ਹੋ ਗਿਆ ਸੀ ਤੇ ਉਹਦੇ ਕਾਫੀ ਸੱਟਾਂ ਲੱਗੀਆਂ ਸੀ ਤੇ ਉਹਨਾਂ ਦਾ ਹਸਪੀਟਲ ਜਾਣਾ ਆਉਣਾ ਬਹੁਤ ਔਖਾ ਹੋ ਗਿਆ ਸੀ, ਕਿਉਂਕਿ ਫੁੱਫੜ ਵੀ ਬਾਹਰਲੇ ਦੇਸ਼ ਗਿਆ ਹੋਇਆ ਸੀ ਤੇ ਭੂਆ ਦੇ ਇੱਕ ਮੁੰਡਾ ਤੇ ਇੱਕ ਕੁੜੀ ਸੀ। ਇਸ ਗੱਲ ਦਾ ਸਾਰਿਆਂ ਨੂੰ ਬੜਾ ਦੁੱਖ ਸੀ ਕਿ ਗੁਰਦੀਪ ਵਿਚਾਰੇ ਦੇ ਸੱਟ ਲੱਗ ਗਈ। ਮੰਮੀ ਮੈਨੂੰ ਕਹਿੰਦੀ ਸੀ ਕਿ ਚੱਲ ਪਵਨ, ਭੂਆ ਦੇ ਚਾਰ ਦਿਨ ਕਢਾ, ਜਦੋਂ ਗੁਰਦੀਪ ਠੀਕ ਹੋ ਗਿਆ ਤਾਂ ਤੂੰ ਆ ਜਾਈਂ, ਹਜੇ ਉਹਨੂੰ ਹਸਪਤਾਲ ਜਾਣਾ ਤੇ ਆਉਣਾ ਔਖਾ ਹੁੰਦਾ, ਇਸ ਲਈ ਤੂੰ ਹੀ ਚਲਾ ਜਾ। ਅਗਲੇ ਦਿਨ ਮੈਂ ਸਵੇਰ ਨੂੰ ਤਿਆਰ ਹੋਇਆ ਤੇ ਭੂਆ ਦੇ ਪਿੰਡ ਪਹੁੰਚ ਗਿਆ। ਭੂਆ ਦੇ ਪਿੰਡ ਜਾਣ ਨੂੰ ਘੰਟੇ ਕੁ ਦਾ ਹੀ ਰਾਹ ਸੀ। ਮੈਨੂੰ ਪਤਾ ਸੀ ਕਿ ਮੇਰੇ ਬਿਨਾਂ ਮੇਰੀ ਮੰਮੀ ਦਾ ਦਿਲ ਨਹੀਂ ਲੱਗਣਾ ਤੇ ਮੇਰਾ ਡੈਡੀ ਵੀ ਮੈਨੂੰ ਰਸਤੇ ਵਿੱਚ ਵਾਰ-ਵਾਰ ਫੋਨ ਕਰਦਾ ਸੀ ਕਿ ਜਦੋਂ ਘਰ ਪਹੁੰਚ ਗਿਆ ਤਾਂ ਮੈਨੂੰ ਫੋਨ ਕਰ ਦੇਈਂ। ਮੈਂ ਭੂਆ ਘਰ ਪਹੁੰਚ ਕੇ ਪਹਿਲਾਂ ਆਪਣੇ ਮੰਮੀ ਤੇ ਡੈਡੀ ਨੂੰ ਫੋਨ ਕੀਤਾ ਕਿ ਮੈਂ ਪਹੁੰਚ ਗਿਆ, ਤੁਸੀਂ ਫਿਕਰ ਨਾ ਕਰਿਓ। ਮੰਮੀ ਕਹਿਣ ਲੱਗੀ ਕਿ ਸਾਡਾ ਦਿਲ ਤਾਂ ਨਹੀਂ ਲੱਗਣਾ, ਪਰ ਮੈਨੂੰ ਫੋਨ ਜ਼ਰੂਰ ਕਰਦਾ ਰਹੀਂ। ਮੈਨੂੰ ਪਤਾ ਸੀ ਕਿ ਮੇਰੀ ਮਾਂ ਮੈਨੂੰ ਕਿੰਨਾ ਪਿਆਰ ਕਰਦੀ ਆ, ਉਹਨਾਂ ਦੀ ਦੁਨੀਆ ਤੇ ਸਭ ਕੁਝ ਮੈਂ ਹੀ ਸੀ, ਕਿਉਂਕਿ ਦਾਦਾ ਦਾਦੀ ਤੇ ਵੱਡੇ ਤਾਏ ਹੁਣਾਂ ਨਾਲ ਹੀ ਰਹਿੰਦੇ ਸੀ।
ਉਹਨਾਂ ਦਾ ਘਰ ਵੀ ਸਾਡੇ ਘਰ ਤੋਂ ਥੋੜ੍ਹਾ ਦੂਰ ਜਿਹਾ ਹੀ ਸੀ। ਮੰਮੀ ਡੈਡੀ ਲਈ ਤਾਂ ਹੁਣ ਮੈਂ ਹੀ ਘਰ ਦੀ ਰੌਣਕ ਸੀ। ਉਹਨਾਂ ਦੀ ਜ਼ਿੰਦਗੀ ਮੇਰੇ ਨਾਲ ਹੀ ਸੀ। ਮੈਂ ਦੇਖਿਆ ਤਾਂ ਗੁਰਦੀਪ ਦੇ ਕਾਫੀ ਰਗੜਾਂ ਲੱਗੀਆਂ ਹੋਈਆਂ ਸੀ, ਕਿਉਂਕਿ ਉਹਦਾ ਐਕਸੀਡੈਂਟ ਕੁੱਤੇ ਨਾਲ ਹੋਇਆ ਸੀ। ਮੋਟਰਸਾਈਕਲ ਵਿੱਚ ਅਚਾਨਕ ਕੁੱਤਾ ਵੱਜਣ ਨਾਲ ਉਹਦੇ ਕਾਫੀ ਸੱਟਾਂ ਲੱਗੀਆਂ ਸੀ। ਵਿਚਾਰਾ ਬਾਹਲਾ ਤੰਗ ਸੀ। ਇਸੇ ਕਰਕੇ ਮੈਂ ਉਹਦਾ ਖਿਆਲ ਰੱਖਣ ਲਈ ਆ ਗਿਆ, ਕਿਉਂਕਿ ਅਸੀਂ ਸ਼ੁਰੂ ਤੋਂ ਇਕੱਠੇ ਹੀ ਪਲੇ ਸੀ। ਉਹ ਵੀ ਮੇਰੀ ਉਮਰ ਦਾ ਸੀ। ਸਾਡਾ ਆਪਸ ਵਿੱਚ ਬੜਾ ਪਿਆਰ ਸੀ। ਜਦੋਂ ਉਹ ਛੋਟਾ ਹੁੰਦਾ ਸੀ ਤਾਂ ਭੂਆ ਸਾਡੇ ਕੋਲ ਰਹਿੰਦੀ ਹੁੰਦੀ ਸੀ ਤੇ ਭੂਆ ਦੇ ਦੋਨਾਂ ਬੱਚਿਆਂ ਨਾਲ ਸਾਡਾ ਬੜਾ ਪਿਆਰ ਸੀ। ਜਦੋਂ ਬੱਚੇ ਥੋੜ੍ਹੇ ਵੱਡੇ ਹੋਏ ਤੇ ਫੁੱਫੜ ਨੇ ਆਪਣਾ ਘਰ ਬਣਾਇਆ ਤੇ ਉਹਨਾਂ ਨੂੰ ਰਹਿਣ ਲਈ ਵਾਪਸ ਪਿੰਡ ਸੱਦ ਲਿਆ ਸੀ। ਭੂਆ ਆਪਣੇ ਦੋਨੋਂ ਬੱਚੇ ਲੈ ਕੇ ਆਪਣੇ ਘਰ ਚਲੀ ਗਈ ਸੀ। ਉਸ ਤੋਂ ਬਾਅਦ ਅਸੀਂ ਕਦੀ-ਕਦੀ ਮਿਲਦੇ ਹੁੰਦੇ ਸੀ। ਹੁਣ ਜਦੋਂ ਮੈਂ ਉੱਥੇ ਰਹਿਣ ਗਿਆ ਤਾਂ ਮੇਰੇ ਹਾਣ ਦੇ ਸਾਰੇ ਬੱਚੇ ਜਵਾਨ ਹੋ ਗਏ ਸੀ। ਭੂਆ ਦੇ ਆਂਢ ਗੁਆਂਢ ਦੇ ਬੱਚਿਆਂ ਨਾਲ ਵੀ ਮੇਰਾ ਬੜਾ ਪਿਆਰ ਸੀ। ਮੈਂ ਆਪਣੀ ਭੂਆ ਦੇ ਮੁੰਡੇ ਨੂੰ ਹਸਪਤਾਲ ਦਵਾਈ ਲਿਆਉਣ ਲਈ ਲੈ ਕੇ ਜਾਂਦਾ ਸੀ। ਇੱਕ ਦਿਨ ਮੈਂ ਤੇ ਮੇਰੀ ਭੂਆ ਦਾ ਮੁੰਡਾ ਅਸੀਂ ਵਿਹੜੇ ਵਿੱਚ ਬੈਠੇ ਸੀ। ਮੀਂਹ ਪੈ ਕੇ ਹਟਿਆ ਸੀ ਤੇ ਮਾੜੀ ਮਾੜੀ ਧੁੱਪ ਨਿਕਲੀ ਸੀ। ਮੈਂ ਸੋਚਿਆ ਕਿ ਕਿਉਂ ਨਾ ਇਸ ਧੁੱਪ ਦਾ ਆਨੰਦ ਹੀ ਮਾਣੀਏ। ਕਾਫੀ ਮੀਂਹ ਪੈਣ ਤੋਂ ਬਾਅਦ ਹਲਕੇ ਹਲਕੇ ਧੁੱਪ ਵਿੱਚ ਬਹਿਣ ਦਾ ਬੜਾ ਆਨੰਦ ਜਿਹਾ ਆ ਰਿਹਾ ਸੀ। ਮੈਂ ਤੇ ਗੁਰਦੀਪ ਜਦੋਂ ਧੁੱਪੇ ਬੈਠੇ ਸੀ ਤਾਂ ਉਹਨਾਂ ਦੇ ਸਾਹਮਣੇ ਵਾਲੇ ਘਰ ਦੀ ਛੱਤ ਤੇ ਇੱਕ ਕੁੜੀ ਖੜ੍ਹੀ ਸੀ। ਮੈਨੂੰ ਨਹੀਂ ਪਤਾ ਉਹ ਕੌਣ ਸੀ, ਵੈਸੇ ਹੀ ਸਾਡੇ ਵੱਲ ਦੇਖੀ ਜਾ ਰਹੀ ਸੀ। ਸ਼ਾਇਦ ਉਹ ਕੋਈ ਗੱਲ ਕਰਨਾ ਚਾਹੁੰਦੀ ਸੀ ਜਾਂ ਫਿਰ ਪਹਿਚਾਣ ਹੀ ਰਹੀ ਸੀ। ਮੈਂ ਗੁਰਦੀਪ ਨੂੰ ਪੁੱਛਿਆ ਕਿ ਇਹ ਕੁੜੀ ਕੌਣ ਆ, ਤਾਂ ਉਹ ਕਹਿਣ ਲੱਗਾ ਕਿ ਇਹ ਆਪਣੇ ਗੁਆਂਢ ਵਿੱਚ ਨਵੇਂ ਆਏ ਆ, ਮੈਨੂੰ ਕਦੀ-ਕਦੀ ਬੁਲਾ ਲੈਂਦੀ ਸੀ। ਜਿਸ ਦਿਨ ਦੀ ਮੇਰੇ ਸੱਟ ਲੱਗੀ ਆ, ਉਸ ਦਿਨ ਦਾ ਮੈਂ ਇਹਨੂੰ ਨਹੀਂ ਬੁਲਾਇਆ। ਹੋ ਸਕਦਾ ਇਹ ਮੈਨੂੰ ਬੁਲਾਉਣਾ ਚਾਹੁੰਦੀ ਹੋਵੇ। ਮੈਂ ਕਿਹਾ ਠੀਕ ਆ। ਕੁੜੀ ਬਹੁਤ ਜ਼ਿਆਦਾ ਸੋਹਣੀ ਸੀ। ਮੈਂ ਗੁਰਦੀਪ ਨੂੰ ਕਿਹਾ ਕਿ ਤੇਰੀ ਇਹਦੇ ਨਾਲ ਕੋਈ ਸੈਟਿੰਗ ਲੱਗਦੀ ਆ। ਉਹ ਹੱਸ ਕੇ ਕਹਿਣ ਲੱਗਾ, ਨਹੀਂ ਯਾਰ, ਇਹਦੇ ਨਾਲ ਮੇਰੀ ਕੋਈ ਸੈਟਿੰਗ ਨਹੀਂ। ਇਹਨਾਂ ਨੂੰ ਆਇਆਂ ਨੂੰ ਹਜੇ ਇੱਥੇ ਛੇ ਕੁ ਮਹੀਨੇ ਹੋਏ ਆ ਤੇ ਮੈਂ ਇਹਨੂੰ ਥੋੜ੍ਹੇ ਦਿਨ ਪਹਿਲਾਂ ਹੀ ਬੁਲਾਉਣ ਲੱਗਿਆ ਸੀ, ਜਦ ਕਿ ਮੈਂ ਨਹੀਂ, ਇਹ ਆਪ ਹੀ ਮੈਨੂੰ ਬੁਲਾਉਣ ਲੱਗੀ ਸੀ। ਕੁੜੀ ਦੇਖਣ ਨੂੰ ਤੇ ਬੋਲਬਾਣੀ ਨੂੰ ਬਹੁਤ ਸੋਹਣੀ ਤੇ ਚੰਗੀ ਲੱਗਦੀ ਆ। ਮੈਂ ਕਿਹਾ ਅੱਛਾ ਠੀਕ ਆ। ਕੁੜੀ ਹੈ ਵੀ ਸੱਚੀ ਬਹੁਤ ਹੀ ਸੋਹਣੀ ਸੀ। ਮੇਰਾ ਬੜਾ ਦਿਲ ਕਰਦਾ ਸੀ ਕਿ ਮੈਂ ਉਹਨੂੰ ਬੁਲਾਵਾਂ, ਪਤਾ ਨਹੀਂ ਕਿਉਂ। ਮੈਂ ਅੱਜ ਤੱਕ ਕਿਸੇ ਕੁੜੀ ਨੂੰ ਬੁਲਾਇਆ ਨਹੀਂ ਸੀ, ਪਰ ਇਹਨੂੰ ਦੇਖ ਕੇ ਮੇਰਾ ਦਿਲ ਕਰਦਾ ਸੀ ਕਿ ਮੈਂ ਇਹਨੂੰ ਬੁਲਾਵਾਂ। ਮੈਂ ਗੁਰਦੀਪ ਨੂੰ ਕਿਹਾ ਕਿ ਇਹਨੂੰ ਬੁਲਾ, ਮੈਂ ਇਹਨੂੰ ਬੁਲਾਉਣਾ ਚਾਹੁੰਦਾ। ਮੈਂ ਅੱਜ ਤੱਕ ਕਿਸੇ ਕੁੜੀ ਨੂੰ ਨਹੀਂ ਸੀ ਬੁਲਾਇਆ। ਮੈਂ ਉਹਨੂੰ ਕਿਹਾ ਕਿ ਵਾਕਿਆ ਹੀ ਕੁੜੀ ਹੈ ਹੀ ਬਹੁਤ ਸੋਹਣੀ ਤੇ ਮੇਰਾ ਵੀ ਦਿਲ ਕਰਦਾ ਕਿ ਮੈਂ ਵੀ ਇਹਦੇ ਨਾਲ ਕੋਈ ਗੱਲ ਕਰਾਂ। ਉਹ ਮੈਨੂੰ ਕਹਿਣ ਲੱਗਿਆ ਕਿ ਇਹਦਾ ਮੇਰੇ ਕੋਲ ਕੋਈ ਨੰਬਰ ਨਹੀਂ ਹੈਗਾ, ਵੈਸੇ ਹੀ ਗਲੀ ਗੁਆਂਢ ਜਦੋਂ ਖੜ੍ਹੇ ਹੁੰਦੇ ਆ ਉਦੋਂ ਅਸੀਂ ਇੱਕ ਦੂਜੇ ਨੂੰ ਬੁਲਾ ਲਈਦਾ, ਵੈਸੇ ਸਾਡਾ ਕੋਈ ਜ਼ਿਆਦਾ ਲੈਣ ਦੇਣ ਨਹੀਂ ਹੈਗਾ।
ਮੰਮੀ ਤੇ ਇਹਦੀ ਮੰਮੀ ਮਾੜਾ ਮੋਟਾ ਇੱਕ ਦੂਜੇ ਨੂੰ ਬੁਲਾਉਂਦੀਆਂ, ਪਰ ਪਤਾ ਨਹੀਂ ਇਹ ਕਿੱਥੇ ਜਾਂਦੀਆਂ ਵਾ। ਇਹ ਕੋਈ ਕੰਮਕਾਰ ਕਰਦੀ ਆ ਜਾਂ ਕੁਝ ਹੋਰ, ਅੱਜ ਤੱਕ ਕਦੀ ਅਸੀਂ ਇਹਨਾਂ ਦੇ ਕੰਮਾਂ ਬਾਰੇ ਇੰਟਰਸਟ ਹੀ ਨਹੀਂ ਦਿੱਤਾ। ਮੈਂ ਕਿਹਾ, ਅੱਛਾ ਠੀਕ ਆ। ਕਾਫੀ ਦੇਰ ਉਹ ਕੁੜੀ ਸਾਨੂੰ ਦੇਖਦੀ ਰਹੀ ਤੇ ਫਿਰ ਉਹਦੀ ਮੰਮੀ ਨੇ ਆਵਾਜ਼ ਮਾਰੀ ਤਾਂ ਉਹ ਚੁੱਪ ਕਰਕੇ ਹੇਠਾਂ ਚਲੀ ਗਈ। ਮੈਂ ਵੀ ਸੋਚਿਆ ਕਿ ਕਿਉਂ ਨਾ ਮੈਂ ਇਸ ਕੁੜੀ ਦਾ ਨੰਬਰ ਲਵਾਂ ਤੇ ਇਹਦੇ ਨਾਲ ਗੱਲਬਾਤ ਕਰਾਂ। ਮੈਨੂੰ ਕੁੜੀ ਬਹੁਤ ਚੰਗੀ ਲੱਗਦੀ ਸੀ। ਅੰਦਰੋਂ ਮੇਰਾ ਦਿਲ ਤਾਂ ਝਿਜਕਦਾ ਵੀ ਸੀ ਕਿ ਕਿਤੇ ਮੈਂ ਇਹਨੂੰ ਬੁਲਾ ਕੇ ਕੋਈ ਨਵਾਂ ਹੀ ਪੰਗਾ ਨਾ ਖੜ੍ਹਾ ਕਰ ਲਵਾਂ। ਹੌਲੀ ਹੌਲੀ ਇੱਦਾਂ ਹੀ ਉਹ ਹਰ ਰੋਜ਼ ਮੈਨੂੰ ਦੇਖਣ ਲੱਗ ਪਈ। ਮੈਂ ਵੀ ਉਹਨੂੰ ਦੇਖਦਾ ਸੀ। ਭੂਆ ਮੈਨੂੰ ਕਹਿੰਦੀ ਹੁੰਦੀ ਸੀ ਕਿ ਐਵੇਂ ਆਂਢ ਗੁਆਂਢ ਦੀਆਂ ਕੁੜੀਆਂ ਨਾ ਤੱਕਿਆ ਕਰ, ਸਾਰੀਆਂ ਆਪਣੀਆਂ ਭੈਣਾਂ ਵਰਗੀਆਂ ਹੁੰਦੀਆਂ ਵਾ। ਮੈਂ ਕਿਹਾ, ਭੂਆ, ਜੇ ਸਾਰੀਆਂ ਕੁੜੀਆਂ ਮੇਰੀਆਂ ਭੈਣਾਂ ਬਣ ਗਈਆਂ ਤਾਂ ਮੈਂ ਘਰ ਵਾਲੀ ਕਿਹਨੂੰ ਬਣਾਊਂਗਾ? ਮੇਰੀ ਇਹ ਗੱਲ ਸੁਣ ਕੇ ਭੂਆ ਹੱਸ ਪਈ ਸੀ। ਉਹ ਹੱਸ ਕੇ ਅੰਦਰ ਚਲੀ ਗਈ। ਇਹ ਸਾਡਾ ਹਰ ਰੋਜ਼ ਦਾ ਹੁਣ ਡਰਾਮਾ ਹੋ ਗਿਆ ਸੀ। ਅਸੀਂ ਇੱਕ ਦੂਜੇ ਨੂੰ ਦੇਖਦੇ ਹੁੰਦੇ ਸੀ। ਇੱਕ ਦਿਨ ਉਹਨੇ ਮੈਨੂੰ ਹੱਥ ਨਾਲ ਫੋਨ ਦਾ ਇਸ਼ਾਰਾ ਕੀਤਾ। ਮੈਂ ਉਹਨੂੰ ਕਿਹਾ ਕਿ ਨੰਬਰ ਦੇ ਫਟਾਫਟ, ਆਪਣੇ ਘਰ ਦੇ ਗੇਟ ਮੂਹਰੇ ਆਈਂ, ਤੇ ਮੈਂ ਵੀ ਬਾਹਰ ਚਲਾ ਗਿਆ। ਉਹਨੇ ਮੈਨੂੰ ਆਪਣਾ ਨੰਬਰ ਦਿੱਤਾ ਤੇ ਮੇਰੇ ਨਾਲ ਉਹ ਗੱਲ ਕਰਨ ਲੱਗ ਪਈ। ਪਹਿਲਾਂ ਤਾਂ ਮੈਂ ਉਹਦੇ ਨਾਲ ਗੱਲ ਕਰਨ ਨੂੰ ਸੰਗਦਾ ਸੀ, ਪਰ ਉਹਨੂੰ ਬਿਲਕੁਲ ਸੰਗ ਨਹੀਂ ਸੀ ਆਉਂਦੀ। ਉਹ ਤਾਂ ਜਿਵੇਂ ਪਹਿਲਾਂ ਹੀ ਮੈਨੂੰ ਜਾਣਦੀ ਹੋਵੇ, ਇੱਦਾਂ ਖੁੱਲ੍ਹ ਕੇ ਗੱਲ ਕਰਦੀ ਸੀ। ਮੈਨੂੰ ਕਹਿੰਦੀ ਸੀ ਕਿ ਤੂੰ ਤਾਂ ਬਹੁਤ ਹੀ ਜ਼ਿਆਦਾ ਸੰਗਦਾ। ਮੈਂ ਕਿਹਾ, ਹਾਂ, ਮੈਂ ਕਦੇ ਕਿਸੇ ਕੁੜੀ ਨਾਲ ਗੱਲ ਨਹੀਂ ਕੀਤੀ, ਇਸ ਲਈ ਮੈਨੂੰ ਮੈਨੂੰ ਬਾਹਲੀ ਗੱਲਬਾਤ ਨਹੀਂ ਕਰਨੀ ਆਉਂਦੀ। ਮੈਂ ਉਹਨੂੰ ਕਿਹਾ ਕਿ ਤੂੰ ਸਿਹਤ ਦੀ ਵੀ ਕਾਫੀ ਮੋਟੀ ਆ। ਕਹਿਣ ਲੱਗੀ ਕਿ ਨਹੀਂ, ਇਹ ਤਾਂ ਮੇਰਾ ਗੁੰਦਵਾਂ ਸਰੀਰ ਆ। ਉਹਦਾ ਢਿੱਡ ਥੋੜ੍ਹਾ ਜਿਹਾ ਬਾਹਰ ਨੂੰ ਨਿਕਲਿਆ ਹੋਇਆ ਸੀ। ਮੈਂ ਕਿਹਾ ਕਿ ਗੁੰਦਵੇਂ ਸਰੀਰ ਇੱਦਾਂ ਦੇ ਨਹੀਂ ਹੁੰਦੇ, ਮੈਂ ਕੁੜੀਆਂ ਤਾਂ ਬਹੁਤ ਦੇਖੀਆਂ, ਪਰ ਤੇਰਾ ਸਰੀਰ ਅਜੀਬ ਜਿਹਾ ਕਿਉਂ ਆ? ਮੈਂ ਉਹਦੇ ਨਾਲ ਇੱਦਾਂ ਫੋਨ 'ਤੇ ਗੱਲ ਕਰਦਾ ਹੁੰਦਾ ਸੀ। ਇੱਕ ਦਿਨ ਉਹ ਮੈਨੂੰ ਕਹਿੰਦੀ ਕਿ ਮੈਨੂੰ ਆ ਕੇ ਮਿਲ, ਮੈਂ ਤੈਨੂੰ ਮਿਲਣਾ ਚਾਹੁੰਦੀ ਹਾਂ, ਮੈਨੂੰ ਤੇਰੇ ਨਾਲ ਸੱਚਾ ਪਿਆਰ ਹੋ ਗਿਆ। ਮੈਂ ਵੀ ਸੋਚਿਆ ਕਿ ਸ਼ਾਇਦ ਉਹ ਮੈਨੂੰ ਸੱਚੀਓਂ ਸੱਚਾ ਪਿਆਰ ਕਰਨ ਲੱਗ ਪਈ ਆ। ਮੈਂ ਕਿਹਾ ਕਿ ਦੱਸ, ਮੈਂ ਤੈਨੂੰ ਕਿੱਥੇ ਆ ਕੇ ਮਿਲਾਂ? ਕਹਿਣ ਲੱਗੀ ਕਿ ਮਿਲਣਾ ਕਿੱਥੇ ਆ, ਸਾਡੇ ਘਰ ਹੀ ਆ ਜਾਈਂ। ਮੈਂ ਕਿਹਾ, ਤੁਹਾਡੇ ਘਰ ਕੋਈ ਨਹੀਂ ਹੁੰਦਾ? ਕਹਿੰਦੀ, ਸਾਡੇ ਘਰ ਸਿਰਫ ਮੈਂ ਤੇ ਮੇਰੀ ਮੰਮੀ ਹੁੰਦੀਆਂ ਵਾ। ਮੇਰੇ ਡੈਡੀ ਵੀ ਕਾਫੀ ਟਾਈਮ ਪਹਿਲਾਂ ਉਹਨਾਂ ਦੀ ਮੌਤ ਹੋ ਗਈ। ਅਸੀਂ ਦੋਵੇਂ ਮਾਵਾਂ ਧੀਆਂ ਹੀ ਰਹਿੰਦੀਆਂ, ਹੋਰ ਸਾਡੇ ਘਰ ਕੋਈ ਨਹੀਂ ਆ। ਮੈਂ ਕਿਹਾ, ਠੀਕ ਆ। ਮੈਂ ਆਪਣੇ ਭਰਾ ਗੁਰਦੀਪ ਨਾਲ ਗੱਲ ਕੀਤੀ। ਮੈਂ ਉਹਨੂੰ ਕਿਹਾ ਕਿ ਕੁੜੀ ਉਹ ਮੈਨੂੰ ਮਿਲਣਾ ਚਾਹੁੰਦੀ ਆ। ਉਹ ਕਹਿਣ ਲੱਗਾ ਕਿ ਜਾ ਫਿਰ ਮਿਲ ਆ, ਪਰ ਮੈਂ ਭੂਆ ਤੋਂ ਡਰਦਾ ਸੀ। ਮੈਂ ਚੋਰੀ ਚੋਰੀ ਸ਼ਾਮ ਨੂੰ ਪੰਜ ਵਜੇ ਘਰੋਂ ਬਾਹਰ ਨਿਕਲਿਆ ਤੇ ਉਹਦੇ ਘਰ ਵੜ ਗਿਆ। ਉਹ ਤਾਂ ਜਿਵੇਂ ਹਵਸ ਦੀ ਭੁੱਖੀ ਸੀ, ਮੈਨੂੰ ਜਾਂਦੇ ਨੂੰ ਘੁੱਟ ਕੇ ਜੱਫੀ ਪਾ ਲਈ ਤੇ ਫਟਾਫਟ ਅੰਦਰ ਲੈ ਗਈ ਤੇ ਆਪ ਹੀ ਮੇਰੇ ਨਾਲ ਰੋਮਾਂਸ ਜਿਹਾ ਕਰਨ ਲੱਗੀ। ਮੇਰਾ ਮੂੰਹ ਚੁੰਮਣ ਲੱਗ ਪਈ। ਮੈਂ ਉਹਨੂੰ ਕਿਹਾ ਕਿ ਇਹ ਤੂੰ ਕੀ ਕਰਦੀ ਆ, ਦੋ ਮਿੰਟ ਰੁਕ ਜਾ, ਤੈਨੂੰ ਤਾਂ ਮੇਰੇ ਤੋਂ ਸੰਗਣਾ ਚਾਹੀਦਾ ਸੀ।
ਕਹਿੰਦੀ, ਸੰਗ ਕਿਹੜੀ ਗੱਲ ਦੀ ਜਦੋਂ ਮਿਲਣ ਹੀ ਲੱਗ ਗਏ। ਮੈਂ ਉਹਦੀਆਂ ਇਹਨਾਂ ਗੱਲਾਂ ਤੋਂ ਹੈਰਾਨ ਜਿਹਾ ਹੋ ਗਿਆ। ਮੈਨੂੰ ਸਮਝ ਆ ਗਈ ਸੀ ਕਿ ਕੁੜੀ ਬਿਲਕੁਲ ਸਹੀ ਨਹੀਂ ਆ, ਸਿਰਫ ਆਪਣੀ ਹਵਸ ਦਾ ਕਰਕੇ ਮੇਰੇ ਨਾਲ ਗੱਲਬਾਤ ਕਰਨ ਲੱਗੀ ਆ। ਇਹ ਪਤਾ ਨਹੀਂ ਕਿੰਨੇ ਕੁ ਮੁੰਡਿਆਂ ਨਾਲ ਗੱਲਬਾਤ ਕਰਦੀ ਹੋਊਗੀ ਤੇ ਕਿੰਨੇ ਕੁ ਮੁੰਡਿਆਂ ਨਾਲ ਖੇਹ ਖਾਧੀ ਹੋਊਗੀ। ਮੈਂ ਤਾਂ ਉਹਦੇ ਤੋਂ ਸੰਗਦਾ ਸੀ, ਪਰ ਉਹ ਤਾਂ ਬਿਲਕੁਲ ਵੀ ਨਹੀਂ ਸੰਗਦੀ ਸੀ। ਆਪ ਹੀ ਮੇਰੀ ਟੀ-ਸ਼ਰਟ ਦੇ ਥੱਲੇ ਦੀ ਮੇਰੇ ਲੱਕ ਤੇ ਹੱਥ ਫਿਰਨ ਲੱਗ ਪਈ। ਕਹਿਣ ਲੱਗੀ ਕਿ ਤੂੰ ਕਿੰਨਾ ਸੌਫਟ ਆ। ਮੈਂ ਉਹਨੂੰ ਆਪਣੇ ਤੋਂ ਪਿੱਛੇ ਕੀਤਾ ਤੇ ਕਿਹਾ, ਸਬਰ ਕਰ, ਹਾਲੇ ਬਹੁਤ ਟਾਈਮ ਆ ਇਹ ਕੁਝ ਕਰਨਾ ਕਰਨ ਦਾ, ਆਪਾਂ ਘੜੀ ਬੈਠ ਕੇ ਗੱਲਾਂ ਕਰਦੇ ਆਂ, ਇੱਕ ਦੂਜੇ ਨਾਲ ਚੰਗੀ ਤਰ੍ਹਾਂ ਜਾਣ ਪਹਿਚਾਣ ਬਣਾ ਲਈਏ। ਉਹ ਕਹਿਣ ਲੱਗੀ ਕਿ ਜਾਣ ਪਹਿਚਾਣ ਆਪੇ ਹੋ ਜਾਂਦੀ ਆ, ਹੁਣ ਜਾਣ ਪਹਿਚਾਣ ਕੇ ਸਭ ਕੁਝ ਹੋ ਹੋ ਹੀ ਤਾਂ ਜਾਣਾ। ਉਹਨੇ ਮੇਰੇ ਨਾਲ ਰੋਮਾਂਸ ਜਿਹਾ ਕਰਨਾ ਸ਼ੁਰੂ ਕੀਤਾ। ਮੈਨੂੰ ਵੀ ਪਤਾ ਨਹੀਂ ਕੀ ਹੋ ਗਿਆ, ਮੈਂ ਵੀ ਉਹਦੇ ਨਾਲ ਰੋਮਾਂਸ ਕਰਨ ਲੱਗ ਪਿਆ। ਅਸੀਂ ਇੱਕ ਦੂਜੇ ਨਾਲ ਕਿਸ ਕੀਤੀ ਤਾਂ ਅਚਾਨਕ ਉਹਦੇ ਨਾਲ ਨਾਲ ਮੇਰਾ ਵੀ ਮੂਡ ਖਰਾਬ ਹੋ ਗਿਆ। ਮੈਂ ਉਹਦੇ ਨਾਲ ਉਹ ਸਭ ਕੁਝ ਕਰ ਲਿਆ। ਮੈਨੂੰ ਪਤਾ ਹੀ ਨਾ ਲੱਗਿਆ ਕਿ ਮੈਂ ਕਦੋਂ ਆਪਣੇ ਹੋਸ਼ ਜੇ ਗੁਆ ਬੈਠਾ ਸੀ। ਮੈਂ ਉਹਨੂੰ ਇੱਕਦਮ ਆਪਣੇ ਤੋਂ ਪਰੇ ਕੀਤਾ। ਉਹ ਕਹਿਣ ਲੱਗੀ ਕਿ ਹਾਏ, ਇੰਨੀ ਜਲਦੀ ਥੱਕ ਗਿਆ, ਕੀ ਹੋਇਆ? ਤੂੰ ਇੰਨਾ ਸੋਹਣਾ ਤੇ ਜਵਾਨ ਆ, ਤੈਨੂੰ ਤਾਂ ਮੇਰੇ ਨਾਲ ਘੱਟੋ ਘੱਟ ਇੱਕ ਘੰਟਾ ਆਰਾਮ ਨਾਲ ਪਿਆਰ ਕਰਨਾ ਚਾਹੀਦਾ। ਮੈਂ ਕਿਹਾ, ਪਾਗਲ, ਮੇਰੇ ਨਾਲ ਇੱਦਾਂ ਦੀਆਂ ਗੱਲਾਂ ਨਾ ਕਰ, ਮੈਂ ਤੈਨੂੰ ਇਸ ਲਈ ਨਹੀਂ ਮਿਲਣ ਆਇਆ ਕਿ ਮੈਂ ਤੇਰੇ ਨਾਲ ਇਹ ਸਭ ਕੁਝ ਕਰਾਂ। ਮੈਨੂੰ ਤੇਰੇ ਨਾਲ ਪਿਆਰ ਸੀ, ਮੈਂ ਤਾਂ ਇਸ ਕਰਕੇ ਹੀ ਤੈਨੂੰ ਮਿਲਣ ਆਇਆ ਸੀ, ਪਰ ਤੂੰ ਤਾਂ ਕੁਝ ਹੋਰ ਹੀ ਨਿਕਲੀ। ਮੈਨੂੰ ਕਹਿਣ ਲੱਗੀ ਕਿ ਮੇਰੀ ਗੱਲ ਧਿਆਨ ਨਾਲ ਸੁਣ, ਮੈਂ ਪ੍ਰੈਗਨੈਂਟ ਆ, ਜੇ ਤੂੰ ਮੈਨੂੰ ਦਵਾਈ ਨਾ ਲਿਆ ਕੇ ਦਿੱਤੀ ਤਾਂ ਮੈਂ ਸਾਰੇ ਰੌਲਾ ਪਾ ਦੇਣਾ ਕਿ ਮੈਨੂੰ ਇਸ ਮੁੰਡੇ ਨੇ ਹੀ ਪ੍ਰੈਗਨੈਂਟ ਕਰ ਦਿੱਤਾ ਤੇ ਧੱਕੇ ਨਾਲ ਮੇਰੇ ਨਾਲ ਇਹ ਸਭ ਕੁਝ ਕੀਤਾ। ਮੈਂ ਇੱਕਦਮ ਘਬਰਾ ਗਿਆ ਸੀ ਕਿ ਇਹ ਤੂੰ ਕੀ ਕਹਿੰਦੀ ਐ, ਮੈਂ ਕਿੱਦਾਂ ਤੈਨੂੰ ਇੱਕੋ ਮਿੰਟ ਵਿੱਚ ਪ੍ਰੈਗਨੈਂਟ ਕਰ ਸਕਦਾ? ਉਹ ਕਹਿਣ ਲੱਗੀ ਕਿ ਕਿਉਂ, ਹੁਣ ਮੈਂ ਦੋ ਮਹੀਨਿਆਂ ਦੀ ਪ੍ਰੈਗਨੈਂਟ ਆ ਤੇ ਇਹ ਸਾਰਾ ਇਲਜ਼ਾਮ ਤੇਰੇ ਤੇ ਹੀ ਲੱਗਣ ਵਾਲਾ। ਜੇ ਤੂੰ ਮੈਨੂੰ ਦਵਾਈ ਲਿਆ ਕੇ ਦੇ ਦੇਵੇਂਗਾ ਤਾਂ ਮੈਂ ਤੈਨੂੰ ਆਪਣੀ ਜ਼ਿੰਦਗੀ ਵਿੱਚੋਂ ਡਿਲੀਟ ਕਰ ਦੇਵਾਂਗੀ। ਮੈਂ ਉਹਨੂੰ ਕਿਹਾ, ਸ਼ੈਲੀ ਪਲੀਜ਼ ਮੇਰੇ ਤੇ ਇੱਦਾਂ ਦਾ ਘਟੀਆ ਇਲਜ਼ਾਮ ਨਾ ਲਾ, ਮੈਂ ਤੈਨੂੰ ਕਿਸੇ ਗਲਤ ਨੀਅਤ ਦੇ ਨਾਲ ਮਿਲਣ ਨਹੀਂ ਸੀ ਆਇਆ, ਮੈਂ ਤਾਂ ਵੈਸੇ ਹੀ ਆਇਆ ਸੀ ਤੇ ਤੂੰ ਮੇਰੇ ਨਾਲ ਇਹ ਸਭ ਕੁਝ ਆਪ ਹੀ ਕੀਤਾ। ਮੈਨੂੰ ਜ਼ਬਰਦਸਤੀ ਤੂੰ ਆਪਣੀ ਹਵਸ ਦਾ ਸ਼ਿਕਾਰ ਬਣਾ ਲਿਆ। ਮੈਂ ਬਿਲਕੁਲ ਇੱਦਾਂ ਦਾ ਨਹੀਂ ਹੈਗਾ, ਅੱਜ ਤੱਕ ਕਿਸੇ ਕੁੜੀ ਨੂੰ ਪ੍ਰਪੋਜ਼ ਤੱਕ ਨਹੀਂ ਮੈਂ ਕੀਤਾ ਤੇ ਤੂੰ ਮੈਨੂੰ ਚੰਗੀ ਲੱਗੀ ਸੀ, ਇਸ ਲਈ ਮੈਂ ਤੈਨੂੰ ਪ੍ਰਪੋਜ਼ ਕੀਤਾ, ਪਰ ਤੂੰ ਤਾਂ ਕੁਝ ਹੋਰ ਹੀ ਨਿਕਲੀ। ਜੇ ਮੈਨੂੰ ਪਹਿਲਾਂ ਪਤਾ ਹੁੰਦਾ ਕਿ ਤੂੰ ਇੱਦਾਂ ਦੀ ਘਟੀਆ ਔਰਤ ਆ ਤਾਂ ਮੈਂ ਕਦੀ ਵੀ ਤੈਨੂੰ ਮਿਲਣ ਨਾ ਆਉਂਦਾ। ਇੱਥੋਂ ਤੱਕ ਕਿ ਮੇਰੀ ਭੂਆ ਦੇ ਮੁੰਡੇ ਨੂੰ ਵੀ ਤੇਰੇ ਬਾਰੇ ਕੁਝ ਨਹੀਂ ਸੀ ਪਤਾ, ਨਹੀਂ ਤਾਂ ਉਹਨੇ ਮੈਨੂੰ ਤੇਰੇ ਬਾਰੇ ਸਭ ਕੁਝ ਦੱਸ ਦੇਣਾ ਸੀ। ਕਹਿਣ ਲੱਗੀ, ਜੇ ਅਸੀਂ ਹਰ ਮੁੰਡੇ ਨੂੰ ਇਹ ਗੱਲਾਂ ਦੱਸਣ ਲੱਗੀਆਂ ਤਾਂ ਫਿਰ ਸਾਡੇ ਜਾਲ ਵਿੱਚ ਕੌਣ ਫਸੂਗਾ?
ਕੌਣ ਮੈਨੂੰ ਤੂੰ ਦਵਾਈ ਲਿਆ ਕੇ ਦੇ, ਤੇ ਜੇ ਤੂੰ ਕੱਲ੍ਹ ਤੱਕ ਦਵਾਈ ਲਿਆ ਕੇ ਨਾ ਦਿੱਤੀ ਤਾਂ ਫਿਰ ਦੇਖ ਲਈਂ, ਮੈਂ ਸਾਰੇ ਪਿੰਡ ਵਿੱਚ ਤੇਰਾ ਰੌਲਾ ਪਾ ਦੇਣਾ ਤੇ ਆਪੇ ਤੇਰੀ ਭੂਆ ਦੀ ਬਦਨਾਮੀ ਹੋ ਜਾਣੀ ਆ। ਮੈਂ ਉਹਦੀ ਗੱਲ ਸੁਣ ਕੇ ਡਰ ਗਿਆ। ਮੈਂ ਉਹਨੂੰ ਕਿਹਾ ਕਿ ਠੀਕ ਆ, ਮੈਂ ਕੋਈ ਹੱਲ ਕਰਦਾ। ਮੈਂ ਫਟਾਫਟ ਉੱਥੋਂ ਆਇਆ ਤੇ ਆ ਕੇ ਗੁਰਦੀਪ ਨੂੰ ਸਭ ਕੁਝ ਦੱਸ ਦਿੱਤਾ। ਉਹ ਮੇਰੇ ਨਾਲ ਇਸ ਗੱਲਬਾਤ ਬਾਰੇ ਬਹਿਸ ਕਰਨ ਲੱਗ ਪਿਆ ਕਿ ਤੂੰ ਕਿਉਂ ਇੰਨੀ ਜਲਦੀ ਕਿਸੇ ਕੁੜੀ ਨੂੰ ਮਿਲਣ ਚਲਾ ਗਿਆ। ਮੈਂ ਕਿਹਾ, ਮੈਨੂੰ ਕੀ ਪਤਾ ਸੀ ਕਿ ਉਹ ਇੱਦਾਂ ਦੀ ਆ। ਉਹ ਕਹਿਣ ਲੱਗਾ ਕਿ ਚੱਲ ਕੋਈ ਗੱਲ ਨਹੀਂ, ਕੋਈ ਹੱਲ ਕਰਦੇ ਆ। ਕੁਝ ਦੇਰ ਬਾਅਦ ਗੁਰਦੀਪ ਨੇ ਆਪਣੇ ਇੱਕ ਦੋਸਤ ਨੂੰ ਫੋਨ ਕੀਤਾ ਤੇ ਉਹਦੇ ਕੋਲੋਂ ਦਵਾਈ ਮੰਗਵਾ ਕੇ ਦਿੱਤੀ। ਮੈਂ ਸ਼ੈਲੀ ਨੂੰ ਫੋਨ ਕੀਤਾ ਕਿ ਤੇਰਾ ਹੱਲ ਹੋ ਗਿਆ, ਪਰ ਪਲੀਜ਼ ਅੱਜ ਤੋਂ ਬਾਅਦ ਤੂੰ ਮੇਰਾ ਨੰਬਰ ਡਿਲੀਟ ਕਰ ਦੇ, ਮੈਂ ਤੇਰੇ ਨਾਲ ਕੋਈ ਵੀ ਲਿੰਕ ਨਹੀਂ ਰੱਖਣਾ ਚਾਹੁੰਦਾ। ਉਹ ਕਹਿਣ ਲੱਗੀ, ਪਹਿਲਾਂ ਦਵਾਈ ਤਾਂ ਦੇ ਕੇ ਜਾ, ਫਿਰ ਮੈਂ ਸਭ ਕੁਝ ਡਿਲੀਟ ਕਰ ਦੇਵਾਂਗੀ। ਇੱਥੋਂ ਤੱਕ ਕਿ ਮੈਂ ਤੈਨੂੰ ਕਦੇ ਦੇਖਣਾ ਵੀ ਪਸੰਦ ਨਹੀਂ ਕਰੂੰਗੀ, ਕਿਉਂਕਿ ਤੇਰੇ ਵਰਗੇ ਸੋਹਣੇ ਜਵਾਨ ਮੁੰਡੇ ਆਪ ਮੇਰੇ ਮਗਰ ਮਗਰ ਫਿਰਦੇ ਆ ਤੇ ਤੂੰ ਪਤਾ ਨਹੀਂ ਕਿੱਦਾਂ ਦਾ ਜਿਹੜਾ ਜਾਨ ਛੁਡਾ ਕੇ ਭੱਜ ਗਿਆ। ਉਹਦੀ ਇਹ ਗੱਲ ਸੁਣ ਕੇ ਤਾਂ ਮੇਰੇ ਹੋਸ਼ ਜਿਹੇ ਉੱਡ ਗਏ ਸੀ ਕਿ ਉਹਨੇ ਮੈਨੂੰ ਇੰਨੀ ਗੱਲ ਵੀ ਕਹਿ ਦਿੱਤੀ, ਇੰਨੀ ਸੋਹਣੀ ਕੁੜੀ ਹੋ ਕੇ ਇੱਦਾਂ ਦੇ ਕੰਮ ਕਰਦੀ ਸੀ। ਫਿਰ ਮੈਂ ਸੋਚਿਆ ਕਿ ਹੋ ਸਕਦਾ ਇਹੀ ਉਹਦਾ ਕਮਾਈ ਦਾ ਸਾਧਨ ਹੋਵੇ। ਅੱਜ ਕੱਲ੍ਹ ਸੋਹਣੀਆਂ ਕੁੜੀਆਂ ਕੋਲ ਨਾ ਤਾਂ ਕੋਈ ਕੰਮ ਆ ਤੇ ਨਾ ਹੀ ਕੋਈ ਨੌਕਰੀ। ਇਸੇ ਕਰਕੇ ਹੋ ਸਕਦਾ ਉਹਨਾਂ ਨੇ ਇਹ ਕਮਾਈ ਦਾ ਸਾਧਨ ਬਣਾਇਆ ਹੋਵੇ, ਤੇ ਇਹਨਾਂ ਨੂੰ ਕੀ ਫਰਕ ਪੈਂਦਾ, ਭਾਵੇਂ ਸਾਰੀ ਉਮਰ ਕੁਆਰੀਆਂ ਹੀ ਰਹਿਣ ਤੇ ਆਖਰ ਕਿਸੇ ਅਮਲੀ ਜਿਹੇ ਨਾਲ ਵਿਆਹ ਕਰਵਾਉਂਦੀਆਂ ਵਾ ਜਿਹਨੂੰ ਇਹ ਪਾਗਲ ਬਣਾ ਸਕਣ, ਤੇ ਫਿਰ ਉਸ ਅਮਲੀ ਜਿਹੇ ਕੋਲੋਂ ਤਲਾਕ ਲੈ ਕੇ ਫਿਰ ਆਪਣੇ ਘਰ ਆ ਕੇ ਇਹੀ ਧੰਦਾ ਚਲਾਉਣ ਲੱਗ ਜਾਂਦੀਆਂ ਵਾ। ਮੈਂ ਤੇ ਗੁਰਦੀਪ ਕਾਫੀ ਦੇਰ ਬੈਠੇ ਗੱਲਾਂ ਕਰਦੇ ਰਹੇ। ਮੈਨੂੰ ਪਤਾ ਸੀ ਕਿ ਮੇਰਾ ਭਰਾ ਮੇਰਾ ਸਾਥ ਜ਼ਰੂਰ ਦੇਊਗਾ। ਉਹਨੇ ਆਪਣੇ ਦੋਸਤ ਕੋਲੋਂ ਦਵਾਈ ਮੰਗਵਾਈ ਤੇ ਉਹਨੂੰ ਵੀ ਸਾਰੀ ਗੱਲ ਦੱਸੀ। ਮੈਂ ਸ਼ੈਲੀ ਨੂੰ ਫੋਨ ਕੀਤਾ ਤੇ ਦਵਾਈ ਗੇਟ ਦੇ ਬਾਹਰ ਹੀ ਫੜਾ ਦਿੱਤੀ। ਕਹਿਣ ਲੱਗੀ ਕਿ ਮੈਂ ਤੇਰੇ ਸਾਹਮਣੇ ਸਭ ਕੁਝ ਡਿਲੀਟ ਕਰ ਦੇਵਾਂਗੀ, ਪਰ ਤੂੰ ਇੰਨਾ ਘਟੀਆ ਇਨਸਾਨ, ਇੰਨਾ ਸੋਹਣਾ ਹੋਣ ਦੇ ਬਾਵਜੂਦ ਵੀ ਤੂੰ ਕਿਸੇ ਕੁੜੀ ਨੂੰ ਖੁਸ਼ ਨਹੀਂ ਕਰ ਸਕਦਾ। ਮੈਂ ਉਹਦੇ ਅੱਗੇ ਹੱਥ ਜੋੜੇ ਤੇ ਵਾਪਸ ਗੇਟ ਵੱਲ ਆ ਕੇ ਅੰਦਰੋਂ ਗੇਟ ਨੂੰ ਬੰਦ ਕਰ ਲਿਆ। ਮੈਂ ਗੁਰਦੀਪ ਨੂੰ ਕਿਹਾ ਕਿ ਮੈਂ ਮਸਾਂ ਖਹਿੜਾ ਛੁਡਾਇਆ, ਰੱਬ ਨਾ ਕਰੇ ਮੈਨੂੰ ਦੁਬਾਰਾ ਕਿਸੇ ਇੱਦਾਂ ਦੀ ਕੁੜੀ ਦੇ ਪੱਲੇ ਪਾਵੇ। ਮੈਂ ਤਾਂ ਅੱਜ ਤੱਕ ਕਿਸੇ ਕੁੜੀ ਨੂੰ ਹੱਥ ਵੀ ਨਹੀਂ ਲਾਇਆ ਸੀ ਤੇ ਨਾ ਹੀ ਮੈਂ ਕਿਸੇ ਨੂੰ ਪ੍ਰਪੋਜ਼ ਕੀਤਾ ਸੀ, ਤੇ ਇਹ ਪਹਿਲੀ ਕੁੜੀ ਸੀ ਜਿਹੜੀ ਮੇਰੇ ਦਿਲ ਨੂੰ ਲੱਗੀ ਸੀ, ਪਰ ਇਹਨੇ ਤਾਂ ਮੇਰਾ ਦਿਲ ਲੱਗਣ ਤੋਂ ਪਹਿਲਾਂ ਹੀ ਤੋੜ ਦਿੱਤਾ ਤੇ ਮੇਰਾ ਵਿਸ਼ਵਾਸ ਹੀ ਖਤਮ ਕਰ ਦਿੱਤਾ। ਮੈਂ ਕਿੱਦਾਂ ਕਿਸੇ ਕੁੜੀ ਤੇ ਵਿਸ਼ਵਾਸ ਹੁਣ ਕਰੂੰਗਾ? ਗੁਰਦੀਪ ਮੈਨੂੰ ਕਹਿਣ ਲੱਗਾ ਕਿ ਸਾਰੀਆਂ ਕੁੜੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਜਿਹੜੀਆਂ ਕੁੜੀਆਂ ਇਹੋ ਜਿਹੀਆਂ ਹੁੰਦੀਆਂ ਉਹ ਤੂੰ ਦੇਖ ਹੀ ਲਈਆਂ, ਤੇ ਜਿਹੜੀਆਂ ਕੁੜੀਆਂ ਚੰਗੀਆਂ ਹੁੰਦੀਆਂ ਉਹਨਾਂ ਦਾ ਪਹਿਰਾਵਾ ਤੇ ਰਹਿਣ ਸਹਿਣ ਬਹੁਤ ਅਲੱਗ ਹੁੰਦਾ। ਉਸ ਦਿਨ ਤੋਂ ਬਾਅਦ ਮੈਂ ਸ਼ੈਲੀ ਨੂੰ ਕਦੀ ਨਹੀਂ ਦੇਖਿਆ ਸੀ। ਉਹ ਕੋਠੇ ਤੇ ਜ਼ਰੂਰ ਚੜ੍ਹਦੀ ਸੀ, ਮੈਂ ਉਹਨੂੰ ਜਦੋਂ ਦੇਖਦਾ ਤੇ ਅੰਦਰ ਵੜ ਜਾਂਦਾ ਸੀ। ਉਹ ਬਿਲਕੁਲ ਵੀ ਮੈਨੂੰ ਚੰਗੀ ਨਹੀਂ ਲੱਗਦੀ ਸੀ। ਮੇਰਾ ਦਿਲ ਕਰਦਾ ਉਹਦੇ ਮੂੰਹ ਤੇ ਜ਼ੋਰ ਨਾਲ ਥੱਪੜ ਮਾਰਾਂ, ਕਿਉਂਕਿ ਉਹਨੇ ਮੈਨੂੰ ਬਲੈਕਮੇਲ ਕੀਤਾ ਸੀ ਤੇ ਬਿਨਾਂ ਮਤਲਬ ਦੇ ਮੈਂ ਉਹਨੂੰ ਦਵਾਈ ਲਿਆ ਕੇ ਦਿੱਤੀ ਤੇ ਇੰਨੇ ਪੈਸੇ ਖਰਚੇ। ਮੈਨੂੰ ਬਹੁਤ ਗੁੱਸਾ ਚੜ੍ਹਦਾ ਸੀ ਕਿ ਉਹ ਇਹੋ ਜਿਹੀ ਨਿਕਲੀ। ਸ਼ੁਕਰ ਹੋਇਆ ਮੈਂ ਇਹਦੇ ਨਾਲ ਕੋਈ ਜ਼ਿਆਦਾ ਸਾਂਝ ਨਹੀਂ ਪਾਈ ਤੇ ਨਾ ਹੀ ਆਪਣੇ ਬਾਰੇ ਕੋਈ ਭੇਤ ਦਿੱਤਾ ਸੀ। ਇਹੋ ਜਿਹੀ ਕਿਤੇ ਦੁਬਾਰਾ ਮੈਨੂੰ ਫਸਾ ਲੈਂਦੀ, ਮੈਂ ਤਾਂ ਜਾਨ ਛੁਡਾ ਕੇ ਸ਼ੁਕਰ ਕੀਤਾ ਸੀ। ਇੱਕ ਦਿਨ ਮੈਂ ਫਿਰ ਗੁਰਦੀਪ ਨਾਲ ਹਸਪੀਟਲ ਉਹਦਾ ਪੈਰ ਦਿਖਾਉਣ ਲਈ ਜਾ ਰਿਹਾ ਸੀ। ਗੱਡੀ ਵਿੱਚ ਅਚਾਨਕ ਮੇਰਾ ਧਿਆਨ ਸਾਹਮਣੇ ਖੜ੍ਹੀ ਕੁੜੀ ਵੱਲ ਪਿਆ। ਉਹ ਸੜਕ ਵੱਲ ਨੂੰ ਪਿੱਠ ਕਰਕੇ ਖੜ੍ਹੀ ਸੀ ਤੇ ਇੱਕ ਮੁੰਡਾ ਉਹਨੂੰ ਧੱਕੇ ਨਾਲ ਰੈਸਟੋਰੈਂਟ ਦੇ ਅੰਦਰ ਜਾਣ ਲਈ ਕਹਿ ਰਿਹਾ ਸੀ, ਪਰ ਉਹ ਮਨ੍ਹਾ ਕਰਦੀ ਸੀ, ਪਤਾ ਨਹੀਂ ਕਿਉਂ। ਜਦੋਂ ਮੈਂ ਥੋੜ੍ਹਾ ਜਿਹਾ ਗੱਡੀ ਨੂੰ ਅੱਗੇ ਲੈ ਕੇ ਗਿਆ ਤਾਂ ਮੈਂ ਦੇਖਿਆ ਕਿ ਉਹ ਤਾਂ ਸ਼ੈਲੀ ਸੀ। ਕੋਈ ਮੁੰਡਾ ਉਹਨੂੰ ਰੈਸਟੋਰੈਂਟ ਵਿੱਚ ਲਿਜਾਣ ਲਈ ਜ਼ਬਰਦਸਤੀ ਕਰਦਾ ਸੀ, ਪਰ ਉਹ ਜਾਣ ਤੋਂ ਮਨ੍ਹਾ ਕਰਦੀ ਸੀ ਕਿਉਂਕਿ ਸ਼ਾਇਦ ਉਹਨਾਂ ਵਿੱਚ ਕਿਸੇ ਗੱਲ ਤੋਂ ਬਹਿਸ ਹੀ ਹੋ ਰਹੀ ਸੀ। ਮੈਂ ਇਸ ਗੱਲ ਨੂੰ ਨੋਟ ਕੀਤਾ ਸੀ ਤੇ ਗੱਡੀ ਨੂੰ ਲੈ ਕੇ ਅੱਗੇ ਗਿਆ। ਮੈਂ ਗੁਰਦੀਪ ਨੂੰ ਵੀ ਦਿਖਾਇਆ। ਉਹ ਕਹਿਣ ਲੱਗਾ ਕਿ ਇਹੋ ਜਿਹੀਆਂ ਕੁੜੀਆਂ ਦੇ ਸਾਹਮਣੇ ਨਹੀਂ ਜਾਈਦਾ, ਇਹਨਾਂ ਦਾ ਕੀ ਪਤਾ ਕਿੱਥੇ ਨਾਂ ਲੈ ਦੇਣ ਕਿ ਇਹ ਵੀ ਮੇਰੇ ਨਾਲ ਇੱਦਾਂ ਕਰਦਾ ਸੀ। ਮੈਂ ਫਟਾਫਟ ਹਸਪੀਟਲ ਵੱਲ ਨੂੰ ਗੱਡੀ ਮੋੜੀ ਤੇ ਵਾਪਸ ਘਰ ਆ ਗਿਆ ਸੀ। ਜਦੋਂ ਅਸੀਂ ਘਰ ਆਏ ਤਾਂ ਥੋੜ੍ਹੇ ਚਿਰ ਬਾਅਦ ਉਹਨਾਂ ਦੇ ਘਰ ਮੂਹਰੇ ਇੱਕ ਮੁੰਡਾ ਮੋਟਰਸਾਈਕਲ ਦਾ ਹਾਰਨ ਵਜਾ ਰਿਹਾ ਸੀ। ਵਾਰ-ਵਾਰ ਹਾਰਨ ਵਜਾਉਣ ਕਰਕੇ ਗੁਰਦੀਪ ਹੌਲੀ-ਹੌਲੀ ਬਾਹਰ ਗਿਆ ਤੇ ਉਹਨੂੰ ਕਹਿਣ ਲੱਗਾ ਕਿ ਭਾਈ, ਕੀ ਗੱਲ ਆ, ਤੂੰ ਕਿਉਂ ਮੋਟਰਸਾਈਕਲ ਦਾ ਹਾਰਨ ਵਜਾਈ ਜਾਂਦਾ? ਉਹ ਕਹਿਣ ਲੱਗਾ ਕਿ ਇਹ ਘਰ ਸ਼ੈਲੀ ਦਾ? ਉਹ ਕਹਿਣ ਲੱਗਾ, ਹਾਂ, ਹੈ ਤਾਂ ਸ਼ੈਲੀ ਦਾ ਹੀ ਆ, ਪਰ ਕੋਈ ਕੰਮ ਸੀ? ਬਾਈ, ਸਾਡੇ ਗੁਆਂਢੀ ਆ। ਉਹ ਮੁੰਡਾ ਕਹਿਣ ਲੱਗਾ ਕਿ ਇਹ ਕੁੜੀ ਮੇਰੇ ਤੋਂ ਦਸ ਹਜ਼ਾਰ ਰੁਪਇਆ ਲੈ ਕੇ ਆਈ ਸੀ ਤੇ ਹੁਣ ਮੈਨੂੰ ਮਿਲਣ ਵੀ ਨਹੀਂ ਆ ਰਹੀ। ਮੈਨੂੰ ਤਾਂ ਉਹ ਲਾਰੇ ਹੀ ਲਾਈ ਜਾਂਦੀ ਆ, ਹਰ ਰੋਜ਼ ਕੋਈ ਨਾ ਕੋਈ ਲਾਰਾ ਲਾ ਕੇ ਝੂਠ ਬੋਲ ਜਾਂਦੀ ਆ ਤੇ ਮੇਰੇ ਦਸ ਹਜ਼ਾਰ ਵੀ ਇਹਨੇ ਆਪਣੇ ਅਕਾਊਂਟ ਵਿੱਚ ਪਹਿਲਾਂ ਪਵਾ ਲਏ ਆ। ਜੇ ਇਹਨੇ ਮੈਨੂੰ ਮਿਲਣਾ ਹੀ ਨਹੀਂ ਸੀ ਤਾਂ ਫਿਰ ਮੇਰੇ ਕੋਲੋਂ ਇੰਨੇ ਪੈਸੇ ਕਿਉਂ ਲਏ? ਇਹ ਗੱਲ ਸੁਣ ਕੇ ਗੁਰਦੀਪ ਕਹਿਣ ਲੱਗਾ ਕਿ ਯਾਰ, ਤੂੰ ਕਮਲਾ, ਕਿਸੇ ਕੁੜੀ ਨੂੰ ਇੰਨੇ ਪੈਸੇ ਕਿਉਂ ਦਿੱਤੇ? ਤੇਰੇ ਕੋਲ ਪੈਸੇ ਜ਼ਿਆਦਾ ਹੋ ਗਏ ਸੀ? ਉਹ ਕਹਿਣ ਲੱਗਾ ਕਿ ਨਹੀਂ, ਇਹਦੀ ਮਾਂ ਨੇ ਮੇਰੇ ਨਾਲ ਡੀਲ ਕੀਤੀ ਸੀ, ਉਹਨੂੰ ਪੈਸਿਆਂ ਦੀ ਲੋੜ ਸੀ ਤੇ ਹੁਣ ਆਪਣੀ ਕੁੜੀ ਨੂੰ ਵੀ ਨਹੀਂ ਭੇਜਦੀ ਤੇ ਪੈਸੇ ਵੀ ਵਾਪਸ ਨਹੀਂ ਕਰਦੀ, ਪੂਰਾ ਮਹੀਨਾ ਹੋ ਗਿਆ। ਇਹ ਗੱਲ ਸੁਣ ਕੇ ਗੁਰਦੀਪ ਕਹਿਣ ਲੱਗਾ ਕਿ ਤੁਸੀਂ ਆਪਣੀ ਗੱਲ ਆਪਸ ਵਿੱਚ ਨਿਬੇੜੋ ਤੇ ਉਹਨੇ ਘਰ ਦਾ ਦਰਵਾਜ਼ਾ ਲਾਇਆ ਤੇ ਅੰਦਰ ਆ ਗਿਆ। ਜਦੋਂ ਮੇਰੇ ਕੋਲ ਆ ਕੇ ਬੈਠ ਗਿਆ ਤੇ ਕਹਿਣ ਲੱਗਾ ਕਿ ਅੱਜ ਕੱਲ੍ਹ ਕੋਈ ਕੁੜੀਆਂ ਬੁੜੀਆਂ ਦਾ ਕੋਈ ਯਕੀਨ ਨਹੀਂ ਰਹਿ ਗਿਆ, ਮਾਵਾਂ ਧੀਆਂ ਨੇ ਰਲ ਕੇ ਇੱਕ ਦੂਜੇ ਦਾ ਸੌਦਾ ਕਰਦੀਆਂ। ਇਹ ਗੱਲ ਸੁਣ ਕੇ ਤਾਂ ਮੈਂ ਵੀ ਹੈਰਾਨ ਰਹਿ ਗਿਆ ਸੀ ਕਿ ਸੱਚੀ ਇੰਨੀ ਸੋਹਣੀ ਧੀ ਹੋਵੇ ਤੇ ਕੋਈ ਮਾਂ ਕਿੱਦਾਂ ਉਹਦਾ ਸੌਦਾ ਕਰ ਸਕਦੀ ਆ। ਬਾਹਰ ਖੜ੍ਹੀ ਭੂਆ ਸਾਡੀਆਂ ਗੱਲਾਂ ਸੁਣਦੀ ਸੀ।
ਕਹਿਣ ਲੱਗੀ ਕਿ ਤੁਹਾਨੂੰ ਵੀ ਇਹਨਾਂ ਬਾਰੇ ਪਤਾ ਲੱਗ ਹੀ ਗਿਆ, ਸਾਰਾ ਮੁਹੱਲਾ ਇਹਨਾਂ ਤੇ ਥੂ ਥੂ ਕਰਦਾ, ਪਤਾ ਨਹੀਂ ਕਿੱਥੋਂ ਗੰਦ ਆ ਕੇ ਬੈਠ ਗਿਆ। ਭੂਆ ਨੂੰ ਵੀ ਮੈਂ ਸਾਰੀ ਗੱਲ ਦੱਸ ਦਿੱਤੀ। ਭੂਆ ਨੇ ਕੰਨਾਂ ਨੂੰ ਹੱਥ ਲਾਏ ਤੇ ਕਹਿਣ ਲੱਗੀ, ਵੇ ਕਮਲਿਆ, ਤੂੰ ਕਿੱਥੋਂ ਇਹਨਾਂ ਦੇ ਹੱਥੀਂ ਚੜ੍ਹ ਗਿਆ? ਇਹ ਤਾਂ ਪਤਾ ਨਹੀਂ ਕਿੰਨੇ ਲੋਕਾਂ ਨੂੰ ਲੁੱਟ ਕੇ ਖਾ ਗਈਆਂ ਤੇ ਇਹਨਾਂ ਨੂੰ ਘਰ ਦੇਣ ਵਾਲਿਆਂ ਨੇ ਵੀ ਬਹੁਤ ਵੱਡੀ ਗਲਤੀ ਕੀਤੀ। ਲੋਕ ਉਹਨਾਂ ਨੂੰ ਫੋਨ ਕਰਕੇ ਕਹਿੰਦੇ ਆ ਕਿ ਤੁਸੀਂ ਇਹੋ ਜਿਹੀਆਂ ਔਰਤਾਂ ਨੂੰ ਆਪਣੇ ਘਰ ਕਿਉਂ ਵੇਚ ਕੇ ਗਏ ਹੋ? ਕੋਈ ਚੰਗੇ ਬੰਦੇ ਹੁੰਦੇ ਤਾਂ ਹਰ ਕੋਈ ਵਡਿਆਈ ਹੀ ਕਰਦਾ। ਮੈਂ ਭੂਆ ਦੇ ਸਾਹਮਣੇ ਕੰਨਾਂ ਨੂੰ ਹੱਥ ਲਾਏ ਤੇ ਮਾਫੀ ਮੰਗੀ। ਮੈਂ ਕਿਹਾ, ਭੂਆ, ਮੇਰੇ ਕੋਲੋਂ ਜ਼ਿੰਦਗੀ ਵਿੱਚ ਪਹਿਲੀ ਵਾਰ ਗਲਤੀ ਹੋਈ ਆ, ਪਤਾ ਨਹੀਂ ਮੇਰੇ ਸਿਰ ਤੇ ਕੀ ਸਵਾਰ ਹੋ ਗਿਆ ਸੀ ਜਿਹੜਾ ਮੈਂ ਇਸ ਕੁੜੀ ਦੇ ਹੱਥੀਂ ਚੜ੍ਹ ਗਿਆ। ਨਹੀਂ ਤਾਂ ਮੈਂ ਅੱਜ ਤੱਕ ਕਿਸੇ ਸੋਹਣੀ ਤੋਂ ਸੋਹਣੀ ਕੁੜੀ ਨੂੰ ਵੀ ਪ੍ਰਪੋਜ਼ ਨਹੀਂ ਕੀਤਾ ਤੇ ਨਾ ਹੀ ਮੈਂ ਕਿਸੇ ਨੂੰ ਪਸੰਦ ਕੀਤਾ। ਪਤਾ ਨਹੀਂ ਮੇਰੀ ਕਿਸਮਤ ਵਿੱਚ ਇਹ ਸਭ ਕੁਝ ਲਿਖਿਆ ਸੀ। ਭੂਆ ਕਹਿਣ ਲੱਗੀ ਕਿ ਸ਼ੁਕਰ ਆ ਤੁਸੀਂ ਦੋਨਾਂ ਭਰਾਵਾਂ ਨੇ ਦਵਾਈ ਲਿਆ ਕੇ ਦੇ ਦਿੱਤੀ, ਨਹੀਂ ਤਾਂ ਹੁਣ ਨੂੰ ਬੜੀ ਬਦਨਾਮੀ ਹੋ ਜਾਣੀ ਸੀ ਤੇ ਇਹਨਾਂ ਦੇ ਮੁੰਡਿਆਂ ਕਿ ਇਹਨਾਂ ਦੇ ਮੁੰਡਿਆਂ ਨੇ ਹੀ ਇਸੇ ਕੁੜੀ ਨੂੰ ਪ੍ਰੈਗਨੈਂਟ ਕੀਤਾ। ਇਹ ਗੱਲ ਸੁਣ ਕੇ ਤਾਂ ਮੈਂ ਹੈਰਾਨ ਹੀ ਹੋ ਗਿਆ ਸੀ। ਮੈਂ ਕਿਹਾ, ਭੂਆ, ਮੈਨੂੰ ਤਾਂ ਹੁਣ ਇਜਾਜ਼ਤ ਦੇ ਦਿਓ, ਮੈਂ ਤਾਂ ਆਪਣੇ ਘਰ ਵਾਪਸ ਜਾਣਾ ਚਾਹੁੰਦਾ, ਕਿਉਂਕਿ ਮੈਨੂੰ ਹੁਣ ਉਹ ਕੁੜੀ ਜਦੋਂ ਵੀ ਦਿਸਦੀ ਆ ਤਾਂ ਮੈਨੂੰ ਉਹਦੇ ਤੇ ਬਹੁਤ ਹੀ ਜ਼ਿਆਦਾ ਖਿਝ ਚੜ੍ਹਦੀ ਆ। ਭੂਆ ਕਹਿਣ ਲੱਗੀ ਕਿ ਨਹੀਂ, ਹੁਣ ਕੁਝ ਨਹੀਂ ਹੁੰਦਾ, ਉਹਨਾਂ ਨੂੰ ਬਸ ਆਪਣੇ ਕੰਮ ਨਾਲ ਹੀ ਮਤਲਬ ਹੁੰਦਾ, ਹੁਣ ਉਹਨੂੰ ਤੇਰੇ ਨਾਲ ਤਾਂ ਕੋਈ ਮਤਲਬ ਹੈਗਾ ਹੀ ਨਹੀਂ, ਭਾਵੇਂ ਤੂੰ ਉਹਦੇ ਸਾਹਮਣੇ ਖੜਾ ਰਹੇ, ਉਹਨੇ ਤੇਰੇ ਵੱਲ ਦੇਖਣਾ ਵੀ ਨਹੀਂ ਆ। ਉਹ ਇਹੋ ਜਿਹੀ ਕੁੜੀ ਆ, ਉਹਨੇ ਪਤਾ ਨਹੀਂ ਕਿੰਨੇ ਕੁ ਮੁੰਡਿਆਂ ਨੂੰ ਖਾ ਲਿਆ ਵਾ, ਕਿੰਨਿਆਂ ਕੋਲੋਂ ਪੈਸੇ ਲਏ ਹੋਏ ਆ ਤੇ ਲੋਕ ਉਹਨਾਂ ਦੇ ਘਰਾਂ ਦੇ ਬਾਹਰ ਆ ਕੇ ਗੇਟ ਵੀ ਖੜਕਾਉਂਦੇ ਆ, ਪਰ ਉਹ ਤਾਂ ਅੰਦਰੋਂ ਆਵਾਜ਼ ਤੱਕ ਨਹੀਂ ਦਿੰਦੀਆਂ। ਗੁਰਦੀਪ ਕਹਿਣ ਲੱਗਾ ਕਿ ਚੱਲ ਪਵਨ, ਕੁਝ ਦਿਨ ਮੈਂ ਵੀ ਤੇਰੇ ਨਾਲ ਤੇਰੇ ਪਿੰਡ ਰਹਿ ਕੇ ਆਉਣਾ ਤੇ ਮੇਰਾ ਵੀ ਘਰੇ ਰਹਿ ਰਹਿ ਕੇ ਮਨ ਹੁਣ ਅੱਕ ਗਿਆ। ਗੁਰਦੀਪ ਦੇ ਪੈਰ ਤੇ ਸੱਟ ਲੱਗਣ ਕਰਕੇ ਉਹ ਜ਼ਿਆਦਾ ਤੁਰ ਕੇ ਨਹੀਂ ਸੀ ਜਾ ਸਕਦਾ ਤੇ ਨਾ ਹੀ ਕਿਤੇ ਆਉਂਦਾ ਜਾਂਦਾ ਸੀ। ਮੈਂ ਹੀ ਉਹਨੂੰ ਹਸਪਤਾਲ ਲੈ ਕੇ ਜਾਂਦਾ ਸੀ, ਇਸੇ ਕਰਕੇ ਉਹਨੇ ਮੇਰੇ ਨਾਲ ਆਉਣ ਦਾ ਪਲਾਨ ਬਣਾਇਆ। ਭੂਆ ਕਹਿਣ ਲੱਗੀ ਕਿ ਚੱਲ ਤੁਸੀਂ ਦੋਨੇ ਭਰਾ ਧਿਆਨ ਨਾਲ ਰਹੋ ਤੇ ਗੁਰਦੀਪ ਕਹਿਣ ਲੱਗਾ, ਨਾਲੇ ਮਾਮੇ ਤੇ ਮਾਮੀ ਹੋਣਾਂ ਨੂੰ ਮਿਲਿਆਂ ਨੂੰ ਵੀ ਮੈਨੂੰ ਕਾਫੀ ਟਾਈਮ ਹੋ ਗਿਆ, ਇਸੇ ਬਹਾਨੇ ਮੈਂ ਵੀ ਘੁੰਮ ਫਿਰ ਆਊਂਗਾ। ਮੈਂ ਦੂਸਰੇ ਦਿਨ ਹੀ ਗੁਰਦੀਪ ਨੂੰ ਆਪਣੇ ਨਾਲ ਤਿਆਰ ਕੀਤਾ ਤੇ ਪਿੰਡ ਵਾਪਸ ਆ ਗਏ। ਘਰ ਆਏ ਤਾਂ ਮੰਮੀ ਨੂੰ ਬਹੁਤ ਖੁਸ਼ੀ ਹੋਈ ਕਿ ਮੇਰੇ ਇੱਕ ਨਹੀਂ ਦੋਨੇ ਪੁੱਤ ਆ ਗਏ ਸੀ। ਮੈਂ।
ਮੈਂ ਤੇ ਗੁਰਦੀਪ ਕਾਫੀ ਦੇਰ ਬੈਠੇ ਮੰਮੀ ਨਾਲ ਗੱਲਾਂ ਕਰਦੇ ਰਹੇ। ਮੰਮੀ ਨੇ ਮੈਨੂੰ ਇੰਨੀ ਘੁੱਟ ਕੇ ਜੱਫੀ ਪਾਈ ਸੀ ਕਿ ਗੁਰਦੀਪ ਹੈਰਾਨ ਰਹਿ ਗਿਆ ਕਿ ਮਾਮੀ ਸੱਚੀ ਤੇਰੇ ਬਿਨਾਂ ਜਿਵੇਂ ਉਦਾਸ ਹੀ ਹੋ ਗਈ ਸੀ। ਮੇਰਾ ਤਾਂ ਡੈਡੀ ਵੀ ਮੇਰੇ ਬਿਨਾਂ ਉਦਾਸ ਹੋ ਗਿਆ ਸੀ। ਗੁਰਦੀਪ ਕਹਿਣ ਲੱਗਾ ਕਿ ਤੈਨੂੰ ਤਾਂ ਸਾਰੇ ਇੰਨਾ ਪਿਆਰ ਕਰਦੇ ਆ, ਜੇ ਤੂੰ ਕਿਤੇ ਉਸ ਕੁੜੀ ਦੇ ਚੱਕਰ ਵਿੱਚ ਫਸ ਜਾਂਦਾ ਤਾਂ ਤੇਰੀ ਮਾਂ ਪਿਓ ਦਾ ਤਾਂ ਦਿਲ ਹੀ ਟੁੱਟ ਜਾਣਾ ਸੀ। ਉਹਨਾਂ ਨੂੰ ਇਹੀ ਲੱਗਣਾ ਸੀ ਕਿ ਖਰੇ ਸਾਡਾ ਪਵਨ ਇਹੋ ਜਿਹਾ ਹੀ ਹੋਊਗਾ ਤੇ ਪਤਾ ਨਹੀਂ ਕਿੰਨੀਆਂ ਕੁੜੀਆਂ ਨਾਲ ਇਹ ਸਭ ਕੁਝ ਕਰਦਾ ਹੋਊਗਾ। ਰੱਬ ਦਾ ਸ਼ੁਕਰ ਕਰ ਕਿ ਟਾਈਮ ਦੇ ਨਾਲ ਤੂੰ ਤਾਂ ਬਚ ਗਿਆ। ਰੱਬ ਨੇ ਤੇਰੀ ਤੇ ਸਾਡੀ ਇੱਜ਼ਤ ਬਚਾ ਲਈ, ਨਹੀਂ ਤਾਂ ਅੱਜ ਕੱਲ੍ਹ ਤਾਂ ਕੁੜੀਆਂ ਝੱਟ ਪੁਲਿਸ ਕੇਸ ਬਣਾ ਦਿੰਦੀਆਂ ਤੇ ਮੁੰਡਿਆਂ ਨੂੰ ਉਹ ਕੁੜੀਆਂ ਆਪਣੇ ਘਰ ਰੱਖਣੀਆਂ ਹੀ ਪੈਂਦੀਆਂ ਜਾਂ ਫਿਰ ਸਜ਼ਾ ਭੁਗਤਣੀ ਪੈਂਦੀ ਹੈ। ਮੈਂ ਰੱਬ ਅੱਗੇ ਹੱਥ ਜੋੜੇ ਤੇ ਇਹੀ ਕਿਹਾ ਕਿ ਰੱਬਾ, ਸਾਡੀ ਇੱਜ਼ਤ ਬਚਾ ਲਈ, ਤੇਰਾ ਬਹੁਤ ਬਹੁਤ ਸ਼ੁਕਰ ਆ, ਪਰ ਇਹੋ ਜਿਹੀਆਂ ਕੁੜੀਆਂ ਨੂੰ ਸੁਮੱਤ ਬਖਸ਼ੀਂ ਜਿਹੜੀਆਂ ਆਪਣੀਆਂ ਇੱਜ਼ਤ ਵੇਚਣ ਲੱਗੀਆਂ ਭੋਰਾ ਵੀ ਸ਼ਰਮ ਨਹੀਂ ਕਰਦੀਆਂ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ, ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।